ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ। ਉਹ ਕਹਿੰਦੇ ਕਿ ਲੰਬੇ ਸਮੇਂ ਤੋਂ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕਰਨਾ ਚਾਹੀਦਾ ਹੈ। ਤੇ ਪੂਰੀ ਖਬਰ ਕੀ ਹੈ?
ਦੇਖੋ, ਇੱਥੇ ਸਰਕਾਰਾਂ ਕੀ ਕਰਦੀਆਂ ਕਿ ਨੌਕਰੀ ਦੇ ਉੱਤੇ ਮੁਲਾਜ਼ਮ ਰੱਖਣੇ ਆ, ਖਜ਼ਾਨੇ ਤੇ ਬੋਝ ਨਾ ਪਵੇ, ਕੱਚੇ ਪੱਕੇ ਜੇ ਰੱਖ ਲਓ, ਰੱਖ ਕੇ ਕੰਮ ਚਲਾਈ ਜਾਓ। ਜੇ ਕਾਲਜ ਦੇ ਵਿੱਚ ਪ੍ਰੋਫੈਸਰ ਰੱਖਣੇ ਆ, ਉਹਨਾਂ ਦੀ ਤਨਖਾਹ 1.5 ਲੱਖ, 1.75 ਲੱਖ ਰੁਪਈਆ, ਇੰਨੇ ਕਾਹਨੂੰ ਦੇਣੇ ਆ? ਉਹਨਾਂ ਦੀ ਥਾਂ ਦੇ ਉੱਤੇ ਤੁਸੀਂ ਏਦਾਂ ਕਰੋ ਕਿ ਉੱਥੇ ਪ੍ਰੋਫੈਸਰ ਰੱਖ ਲਓ ਜਿਹੜਾ 20-25 ਹਜ਼ਾਰ ਰੁਪਈਏ ਚ ਮਹੀਨੇ 'ਚ ਕੰਮ ਕਰਦਾ ਹੋਵੇ। ਸਾਰਾ ਸਾਲ ਤਨਖਾਹ ਦੇਣ ਦੀ ਲੋੜ ਨਹੀਂ, ਛੁੱਟੀਆਂ ਦੇ 4 ਮਹੀਨੇ ਕੱਟ ਦਿਓ, 8 ਮਹੀਨੇ ਉਹਨੂੰ ਤਨਖਾਹ ਦਿਓ ਤੇ ਪੂਰੇ ਸਾਲ ਦਾ ਉਹ ਤੋਂ ਕੰਮ ਲਓ। 8 ਮਹੀਨਿਆਂ ਦੀ ਤਨਖਾਹ ਜਿਹੜੀ ਆ, ਅਸਲੀ ਪ੍ਰੋਫੈਸਰ ਦੀ ਇੱਕ ਮਹੀਨੇ ਦੀ ਤਨਖਾਹ ਦੇ ਬਰਾਬਰ ਬਣਦੀ ਹੈ। ਦਬਾਅ ਥੱਲੇ ਵੀ ਰਹਿਣਗੇ, ਲਗਾਤਾਰ ਕੰਮ ਵੀ ਕਰਨਗੇ, ਇਕੱਲੇ ਉੱਥੋਂ ਦੇ ਨਹੀਂ, ਜੇ ਕਹੋ ਘਰ ਦਾ ਸਾਡਾ ਕੰਮ ਫਲਾਣਾ ਕਰਿਆ ਤੇ ਉਹ ਵੀ ਵਿਚਾਰੇ ਮਾਰੀ ਦੇ ਕਰਨ ਵਾਸਤੇ ਜਾਣਗੇ। ਪੜ੍ਹੇ ਲਿਖੇ ਓਨੇ ਹੀ ਆ। ਇਹ ਸਾਰੀ ਐਕਸਪਲੋਇਟੇਸ਼ਨ ਹੈ। ਮੈਂ ਵੱਖ-ਵੱਖ ਮਹਿਕਮਿਆਂ 'ਚ ਵੇਖਣ ਡਿਆ, ਇਹ ਜਿਹੜੀ ਲੁੱਟ ਹੋ ਰਹੀ ਹੈ ਮੁੰਡੇ ਕੁੜੀਆਂ ਦੀ, ਜਿੰਨਾ ਉਹਨਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ, ਉਹ ਇੰਨਾ ਪੜ੍ਹ ਲਿਖ ਕੇ ਤੇ ਬਿਲਕੁਲ ਨਿੱਜੀ ਨੌਕਰਾਂ ਵਾਂਗ ਉਹਨਾਂ ਨਾਲ ਵਿਵਹਾਰ ਕੀਤਾ ਜਾਂਦਾ, ਦੁਖੀ ਹੁੰਦੇ ਆ। ਉਹ ਇੱਕ ਨੌਕਰੀ ਉੱਥੇ ਕਰਕੇ ਆਉਂਦੇ ਆ, ਘਰ ਆ ਕੇ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾਉਂਦੇ ਆ, ਗੁਜ਼ਾਰੇ ਫਿਰ ਨਹੀਂ।